helicopter ਦੇ ਵਿੱਚ ਆਈ ਤਕਨੀਕੀ ਖਰਾਬੀ ਕਾਰਨ helicopter ਨੂੰ ਅਚਾਨਕ ਹੀ ਲੈਂਡਿੰਗ ਕਰਨੀ ਪਈ ਹੈ। ਦੱਸ ਦਈਏ ਕਿ ਖਬਰ ਹੈ kedarnath ਦੀ ਹੈ। kedarnath ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਲਈ ਗਏ ਸੀ ਕਿ ਜਿੱਥੇ ਕਿ helicopter ਦੇ ਵਿੱਚ ਅਚਾਨਕ ਹੀ ਕੋਈ ਖਰਾਬੀ ਆ ਗਈ ਹੈ, ਜਿਸ ਤੋਂ ਬਾਅਦ ਕਿ ਅਚਾਨਕ ਉਸ ਨੂੰ ਲੈਂਡਿੰਗ ਕਰਨੀ ਪਈ ਹੈ ਤੇ ਹੈਲੀਪੈਡ ਤੋਂ ਕੁਛ ਹੀ ਦੂਰੀ ਤੇ ਇਹ ਲੈਂਡਿੰਗ ਜਿਹੜੀ ਆ ਹੋਈ ਹੈ ਤੇ ਇਸ ਦੇ ਵਿੱਚ ਸ਼ਰਧਾਲੂ ਜਿਹੜੇ ਆ ਉਹ ਸੁਰੱਖਿਅਤ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਇਸ helicopter ਦੇ ਵਿੱਚ ਛੇ ਤੋਂ ਸੱਤ ਸ਼ਰਧਾਲੂ ਜਿਹੜੇ ਉਹ ਮੌਜੂਦ ਸੀਗੇ ਤੇ kedarnath ਤੇ ਮੱਥਾ ਟੇਕਣ ਲਈ ਗਏ ਸੀ ਤੇ ਜਦੋਂ ਕਿ ਉਸ ਵਕਤ ਇਸ helicopter ਦੇ ਵਿੱਚ ਅਚਾਨਕ ਤਕਨੀਕੀ ਖਰਾਬੀ ਆ ਗਈ, ਜਿਸ ਦੀ ਵਜ੍ਹਾ ਦੇ ਨਾਲ ਇਸ ਨੂੰ ਲੈਂਡ ਕਰਨਾ ਪਿਆ, ਅਚਾਨਕ ਹੀ ਲੈਂਡ ਕਰਨਾ ਪਿਆ ਤੇ helicopter ਤੇ ਹੈਲੀਪੈਡ ਤੇ ਕੁਛ ਹੀ ਦੂਰੀ ਤੇ ਇਸ helicopter ਨੂੰ ਉਤਾਰਨਾ ਪਿਆ ਵੈ। ਰਾਹਤ ਦੀ ਗੱਲ ਇਹ ਕਿ ਇਸ ਘਟਨਾ ਦੇ ਵਿੱਚ ਕਿਸੇ ਨੂੰ ਵੀ ਖਰੋਚ ਤੱਕ ਨਹੀਂ ਆਈ ਅਤੇ helicopter ਦੇ ਵਿੱਚ ਸਵਾਰ ਜਿਹੜੇ ਸਾਰੇ ਲੋਕ ਸੀਗੇ ਉਹ ਸੁਰੱਖਿਅਤ ਨੇ। helicopter ਦੇ ਵਿੱਚ ਛੇ ਸ਼ਰਧਾਲੂਆਂ ਸਮੇਤ ਕੁੱਲ ਸੱਤ ਲੋਕ ਇਸ ਦੇ ਵਿੱਚ ਸਵਾਰ ਸੀ ਤੇ ਕ੍ਰਿਸਟਲ ਐਵੀਏਸ਼ਨ ਕੰਪਨੀ ਦੇ ਇਸ helicopter ਨੇ ਗੁਪਤ ਕਾਸ਼ੀ ਔਰ ਸੋਨ ਪ੍ਰਯਾਗ ਦੇ ਵਿੱਚ ਸ਼ੇਰਸੀ ਹੈਲੀਪੈਡ ਤੋਂ ਉਡਾਨ ਭਰੀ ਸੀਗੀ ਅਤੇ ਤਕਨੀਕੀ ਖਰਾਬੀ ਦੇ ਕਾਰਨ ਪਾਇਲਟ ਦੀ ਸੂਝ-ਬੂਝ ਦੇ ਨਾਲ ਇਹ ਜਿਹੜਾ ਹਾਦਸਾ ਹੋਣ ਤੋਂ ਟਲ ਗਿਆ ਹੈ ਤੇ ਇਹ kedarnath ਦੇ ਵਿੱਚ ਪ੍ਰਾਈਵੇਟ ਕੰਪਨੀ ਦੇ helicopter ਦੀ ਤਕਨੀਕੀ ਗੜਬੜੀ ਦੇ ਕਾਰਨ ਇਸ helicopter ਨੂੰ ਅਚਾਨਕ ਲੈਂਡ ਕਰਨਾ ਪਿਆ ਤੇ ਹੈਲੀਪੈਡ ਦੇ ਕੁਝ ਹੀ ਦੂਰੀ ਤੇ ਇਸ helicopter ਨੂੰ ਉਤਾਰਨਾ ਪਿਆ ਤੇ ਸਾਰੇ ਜਿਹੜੇ ਸ਼ਰਧਾਲੂ ਸੀ ਇਸ ਦੇ ਵਿੱਚ ਬੈਠੇ ਉਹ ਸੁਰੱਖਿਅਤ ਨੇ। ਤੇ helicopter ਦੇ ਵਿੱਚ ਦੱਸ ਦਈਏ ਕਿ ਛੇ ਤੋਂ ਸੱਤ ਸ਼ਰਧਾਲੂ ਜਿਹੜੇ ਇਸ ਦੇ ਵਿੱਚ ਬੈਠੇ ਸੀ, kedarnath ਮੱਥਾ ਟੇਕਣ ਲਈ ਗਏ ਸੀ, ਜਿਸ ਵਕਤ ਇਹ ਹਾਦਸਾ ਯਾਨੀ ਕਿ ਹੋ ਵੱਡਾ ਵੀ ਹੋ ਸਕਦਾ ਸੀ ਤੇ ਜਿਹੜੇ ਪਾਇਲਟ ਆ, ਪਾਇਲਟ ਦੀ ਸੂਝ-ਬੂਝ ਦੇ ਨਾਲ ਇਹ ਹਾਦਸਾ ਹੋਣ ਤੋਂ ਬਚ ਗਿਆ। ਪਾਇਲਟ ਦੀ ਸੂਝ-ਬੂਝ ਦੇ ਨਾਲ ਇਸ ਨੂੰ ਸਹੀ ਤਰੀਕੇ ਦੇ ਨਾਲ ਲੈਂਡ ਕੀਤਾ ਗਿਆ। helicopter ਦੇ ਵਿੱਚ ਆਈ ਤਕਨੀਕੀ ਖਰਾਬੀ ਕਾਰਨ helicopter ਨੂੰ ਅਚਾਨਕ ਹੀ ਲੈਂਡਿੰਗ ਕਰਨੀ ਪਈ ਹੈ। ਦੱਸ ਦਈਏ ਕਿ ਖਬਰ ਹੈ kedarnath ਦੀ ਹੈ। kedarnath ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਲਈ ਗਏ ਸੀ ਕਿ ਜਿੱਥੇ ਕਿ helicopter ਦੇ ਵਿੱਚ ਅਚਾਨਕ ਹੀ ਕੋਈ ਖਰਾਬੀ ਆ ਗਈ ਹੈ, ਜਿਸ ਤੋਂ ਬਾਅਦ ਕਿ ਅਚਾਨਕ ਉਸ ਨੂੰ ਲੈਂਡਿੰਗ ਕਰਨੀ ਪਈ ਹੈ ਤੇ ਹੈਲੀਪੈਡ ਤੋਂ ਕੁਛ ਹੀ ਦੂਰੀ ਤੇ ਇਹ ਲੈਂਡਿੰਗ ਜਿਹੜੀ ਆ ਹੋਈ ਹੈ ਤੇ ਇਸ ਦੇ ਵਿੱਚ ਸ਼ਰਧਾਲੂ ਜਿਹੜੇ ਆ ਉਹ ਸੁਰੱਖਿਅਤ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਇਸ helicopter ਦੇ ਵਿੱਚ ਛੇ ਤੋਂ ਸੱਤ ਸ਼ਰਧਾਲੂ ਜਿਹੜੇ ਉਹ ਮੌਜੂਦ ਸੀਗੇ ਤੇ kedarnath ਤੇ ਮੱਥਾ ਟੇਕਣ ਲਈ ਗਏ ਸੀ ਤੇ ਜਦੋਂ ਕਿ ਉਸ ਵਕਤ ਇਸ helicopter ਦੇ ਵਿੱਚ ਅਚਾਨਕ ਤਕਨੀਕੀ ਖਰਾਬੀ ਆ ਗਈ, ਜਿਸ ਦੀ ਵਜ੍ਹਾ ਦੇ ਨਾਲ ਇਸ ਨੂੰ ਲੈਂਡ ਕਰਨਾ ਪਿਆ, ਅਚਾਨਕ ਹੀ ਲੈਂਡ ਕਰਨਾ ਪਿਆ ਤੇ helicopter ਤੇ ਹੈਲੀਪੈਡ ਤੇ ਕੁਛ ਹੀ ਦੂਰੀ ਤੇ ਇਸ helicopter ਨੂੰ ਉਤਾਰਨਾ ਪਿਆ ਵੈ। ਰਾਹਤ ਦੀ ਗੱਲ ਇਹ ਕਿ ਇਸ ਘਟਨਾ ਦੇ ਵਿੱਚ ਕਿਸੇ ਨੂੰ ਵੀ ਖਰੋਚ ਤੱਕ ਨਹੀਂ ਆਈ ਅਤੇ helicopter ਦੇ ਵਿੱਚ ਸਵਾਰ ਜਿਹੜੇ ਸਾਰੇ ਲੋਕ ਸੀਗੇ ਉਹ ਸੁਰੱਖਿਅਤ ਨੇ। helicopter ਦੇ ਵਿੱਚ ਛੇ ਸ਼ਰਧਾਲੂਆਂ ਸਮੇਤ ਕੁੱਲ ਸੱਤ ਲੋਕ ਇਸ ਦੇ ਵਿੱਚ ਸਵਾਰ ਸੀ ਤੇ ਕ੍ਰਿਸਟਲ ਐਵੀਏਸ਼ਨ ਕੰਪਨੀ ਦੇ ਇਸ helicopter ਨੇ ਗੁਪਤ ਕਾਸ਼ੀ ਔਰ ਸੋਨ ਪ੍ਰਯਾਗ ਦੇ ਵਿੱਚ ਸ਼ੇਰਸੀ ਹੈਲੀਪੈਡ ਤੋਂ ਉਡਾਨ ਭਰੀ ਸੀਗੀ ਅਤੇ ਤਕਨੀਕੀ ਖਰਾਬੀ ਦੇ ਕਾਰਨ ਪਾਇਲਟ ਦੀ ਸੂਝ-ਬੂਝ ਦੇ ਨਾਲ ਇਹ ਜਿਹੜਾ ਹਾਦਸਾ ਹੋਣ ਤੋਂ ਟਲ ਗਿਆ ਹੈ। ਤੇ ਇਹ kedarnath ਦੇ ਵਿੱਚ ਪ੍ਰਾਈਵੇਟ ਕੰਪਨੀ ਦੇ helicopter ਦੀ ਤਕਨੀਕੀ ਗੜਬੜੀ ਦੇ ਕਾਰਨ ਇਸ helicopter ਨੂੰ ਅਚਾਨਕ ਲੈਂਡ ਕਰਨਾ ਪਿਆ ਤੇ ਹੈਲੀਪੈਡ ਦੇ ਕੁਝ ਹੀ ਦੂਰੀ ਤੇ ਇਸ helicopter ਨੂੰ ਉਤਾਰਨਾ ਪਿਆ ਤੇ ਸਾਰੇ ਜਿਹੜੇ ਸ਼ਰਧਾਲੂ ਸੀ ਇਸ ਦੇ ਵਿੱਚ ਬੈਠੇ ਉਹ ਸੁਰੱਖਿਅਤ ਨੇ। ਤੇ helicopter ਦੇ ਵਿੱਚ ਦੱਸ ਦਈਏ ਕਿ ਛੇ ਤੋਂ ਸੱਤ ਸ਼ਰਧਾਲੂ ਜਿਹੜੇ ਇਸ ਦੇ ਵਿੱਚ ਬੈਠੇ ਸੀ, kedarnath ਮੱਥਾ ਟੇਕਣ ਲਈ ਗਏ ਸੀ, ਜਿਸ ਵਕਤ ਇਹ ਹਾਦਸਾ ਯਾਨੀ ਕਿ ਹੋ ਵੱਡਾ ਵੀ ਹੋ ਸਕਦਾ ਸੀ ਤੇ ਇਹ ਜਿਹੜੇ ਪਾਇਲਟ ਆ, ਪਾਇਲਟ ਦੀ ਸੂਝ-ਬੂਝ ਦੇ ਨਾਲ ਇਹ ਹਾਦਸਾ ਹੋਣ ਤੋਂ ਬਚ ਗਿਆ। ਪਾਇਲਟ ਦੀ ਸੂਝ-ਬੂਝ ਦੇ ਨਾਲ ਇਸ ਨੂੰ ਸਹੀ ਤਰੀਕੇ ਦੇ ਨਾਲ ਲੈਂਡ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।